ਅੱਜ ਪੰਜਾਬ ਵਿਧਾਨ ਸਭਾ ਦੇ 2 ਦਿਨਾਂ ਸੈਸ਼ਨ ਦਾ ਪਹਿਲਾ ਦਿਨ ਹੈ। 2 ਦਿਨ ਵੀ ਕਾਹਦੇ, ਸਿਰਫ 1.5 ਦਿਨ ਹੀ ਹੈ। ਔਰ ਮੈਂ ਹੈਰਾਨ ਹਾਂ ਕਿ ਸਰਕਾਰ ਇਸ 1.5 ਦਿਨਾਂ ਸੈਸ਼ਨ ਨੂੰ ਲੰਘਾਉਣ ਦੇ ਲਈ ਵੀ ਬੜੀ ਚਿੰਤਤ ਹੈ। ਉਹਨਾਂ ਨੂੰ ਆਇਆ ਕਿ ਇਹ 1.5 ਦਿਨ ਕਿਵੇਂ ਲੰਘੂਗਾ, ਕਿਤੇ ਵਿਰੋਧੀ ਧਿਰ ਪਤਾ ਨਹੀਂ ਕਿਹੜੇ ਕਿਹੜੇ ਜਿਹੜੇ ਆ ਉਹ ਮੁੱਦੇ ਚੁੱਕੇਗੀ। ਪਰ ਕੁਝ ਸਰਕਾਰ ਦੇ ਹਿੱਸੇ ਇਹੋ ਜਿਹੇ ਵੀ ਹੈ, ਉਹ ਇਹ ਵੀ ਦਿਲਾਸਾ ਦਿੰਦੇ ਹੈ, ਭਾਈ ਜਿਹੜੀ ਵਿਰੋਧੀ 3 ਸਾਲਾਂ ਤੋਂ ਨਹੀਂ ਕੋਈ ਮੁੱਦਾ ਚੱਕ ਸਕੀ ਤਾਂ ਹੁਣ 1.5 ਦਿਨ ਉਹਨਾਂ ਤੋਂ ਕਿਉਂ ਡਰਨਾ। ਕੀ ਸਰਕਾਰ ਦੀ ਕਾਰਗੁਜ਼ਾਰੀ ਇਹਦੇ ਵਿੱਚ ਕਿਹੋ ਜਿਹੀ ਰਹੂਗੀ, ਵਿਰੋਧੀ ਧਿਰ ਦੀ ਕਿਹੋ ਜਿਹੀ ਰਹੂ, ਕਿਹੋ ਜਿਹੇ ਮੁੱਦੇ ਜਿਹੜੇ ਆ ਅਹਿਮ, ਕਿਉਂਕਿ ਬਹੁਤ ਸਾਰੇ ਲਾਅ ਐਂਡ ਆਰਡਰ ਸਮੇਤ ਪੰਜਾਬ ਦੇ ਅੰਦਰ ਇਹੋ ਜਿਹੇ ਭਖਦੇ ਮਸਲੇ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਲੈ ਕੇ ਪੰਜਾਬੀ ਚਿੰਤਤ ਹੈਗੇ ਆ। ਔਰ ਕੀ ਵਿਰੋਧੀ ਧਿਰ ਆਪਣੀ ਅਸਲੀ ਭੂਮਿਕਾ ਅੰਦਰ ਨਿਭਾ ਸਕੇਗੀ ਜਾਂ ਸਰਕਾਰ ਨਿਭਾਉਣ ਦੇਵੇਗੀ, ਔਰ ਇਸ ਤੇ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਆ, ਕਿਹੜੇ ਕਿਹੜੇ ਮੁੱਦੇ ਅੰਦਰ ਆ ਸਕਦੇ ਆ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਭੁਪੇਸ਼ ਬਘੇਲ ਜਿਹੜੇ ਕਿ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਨੇ ਔਰ ਉਹਨਾਂ ਨੇ ਪੰਜਾਬ ਆਉਣਾ ਹੈ, ਔਰ ਉਹਨਾਂ ਦੇ ਪੰਜਾਬ ਆਉਣ ਤੋਂ ਪਹਿਲਾਂ ਅਨੁਸ਼ਾਸਨੀ ਕਾਰਵਾਈ ਦੀ ਗੱਲ ਜਿਹੜੀ ਹੈ ਉਹ ਉੱਠ ਗਈ ਹੈ ਪੰਜਾਬ ਕਾਂਗਰਸ ਦੇ ਅੰਦਰ ਕਿ ਕਾਰਵਾਈਆਂ ਹੋਣ। ਕਾਰਵਾਈਆਂ ਹੋਣਗੀਆਂ ਜਾਂ ਨਹੀਂ ਹੋਣਗੀਆਂ ਇਹ ਤਾਂ ਬਾਅਦ ਦੀ ਗੱਲ ਹੈ, ਪਰ ਇਹ ਉੱਠੀ ਜ਼ਰੂਰ ਹੈ ਮੰਗ। ਕਿਉਂ ਉੱਠੀ ਹੈ, ਹੁਣ ਇਹ ਕਾਂਗਰਸ ਦੀ ਲੜਾਈ ਕਿੱਧਰ ਨੂੰ ਜਾਊਗੀ, ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ 5 ਮੈਂਬਰੀ ਕਮੇਟੀ, ਹਾਲਾਂਕਿ ਉਹ 7 ਮੈਂਬਰੀ ਕਮੇਟੀ ਸੀ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ, ਪਰ ਬਾਅਦ ਦੇ ਵਿੱਚ 5 ਮੈਂਬਰੀ ਹੀ ਰਹਿ ਗਈ ਹੈ। ਤੇ ਜਾ ਕੇ ਉਹਨਾਂ ਨੇ ਕੱਲ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਜਥੇਦਾਰ ਸਾਹਿਬ ਨੇ ਭਰੋਸਾ ਦਿਵਾਇਆ, ਕਹਿੰਦੇ ਕਿ ਜਿਹੜਾ 2 ਜਿਹੜੇ ਤਰੀਕ ਨੂੰ ਉਸ ਟਾਈਮ ਹੁਕਮ ਹੋਏ ਸੀਗੇ ਲਾਗੂ ਕਰਵਾਉਣੇ ਆ, ਅਕਾਲ ਤਖਤ ਸਾਹਿਬ ਨੇ ਜਿਹੜੇ ਹੁਕਮਨਾਮਾ ਜਾਰੀ ਕੀਤਾ ਸੀਗਾ ਉਹ ਸਾਰੇ ਹੁਕਮ ਜਿਹੜੇ ਆ ਲਾਗੂ ਅਕਾਲੀ ਦਲ ਤੋਂ ਕਰਵਾਵਾਂਗੇ। ਹੁਣ ਕੀ ਹੋਊਗਾ, ਕੀ ਅਕਾਲੀ ਦਲ ਦੀ ਭਰਤੀ ਰੱਦ ਹੋਏਗੀ, ਕੀ ਜਿਹੜੇ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਹੁਕਮ ਮੰਨੇਗਾ, ਕੀ ਕੁਝ ਗੱਲਬਾਤ ਹੋਈ, ਇਸ ਤੇ ਵੀ ਅਹਿਮ ਅਸੀਂ ਗੱਲਬਾਤ ਕਰਨੀ ਆ। ਔਰ ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵੱਧ ਪੈਟਰੋਲ ਪੰਪ ਜਿਹੜੇ ਉਹ ਮਾਲੀਆ ਕਮਾ ਰਹੇ ਆ ਚੰਡੀਗੜ੍ਹ ਦੇ, ਕਿਉਂਕਿ ਪੰਜਾਬ ਸਰਕਾਰ ਵੈਟ ਬਹੁਤ ਜ਼ਿਆਦਾ ਲਾਈ ਫਿਰਦੀ ਹੈ ਔਰ ਪੰਜਾਬ ਦੇ ਜਿਹੜੇ ਪੈਟਰੋਲ ਪੰਪ ਨੇ, ਪੈਟਰੋਲ ਪੰਪਾਂ ਦੇ ਮਾਲਕ ਨੇ, ਉਹ ਵਿਚਾਰੇ ਰੋ ਰਹੇ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ, ਉਸ ਟਾਈਮ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਜਿੱਥੇ ਪੈਟਰੋਲ ਡੀਜ਼ਲ ਸਸਤਾ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਸੀ, ਤਾਂ ਉੱਥੇ ਹੀ ਪੰਜਾਬ ਦੇ ਅੰਦਰ ਵੀ ਵਿਕਰੀ ਜਿਹੜੀ ਆ ਉਹ ਵੱਧ ਗਈ ਸੀ, ਉਹਦੇ ਨਾਲ ਸਰਕਾਰ ਨੂੰ ਵੀ ਜਿਹੜਾ ਉਹ ਫਾਇਦਾ ਹੋਇਆ ਸੀ। ਤਾਂ ਹੁਣ ਕੀ ਹੋਊਗਾ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਹਾਂ। ਅੱਜ ਵਿਧਾਨ ਸਭਾ ਸੈਸ਼ਨ ਦਾ ਪਹਿਲਾ ਦਿਨ ਹੈ, 2 ਦਿਨਾਂ ਸੈਸ਼ਨ ਸੀਗਾ ਔਰ 2 ਦਿਨਾਂ ਵੀ ਕਾਹਦਾ ਰਹਿ ਤਾਂ ਇਹ 1.5 ਦਿਨ ਦਾ ਹੀ ਗਿਆ ਹੈ। ਔਰ ਦੁਪਹਿਰੋਂ ਬਾਅਦ ਜਿਹੜਾ ਸ਼ੁਰੂ ਹੋਣਾ ਇਹ ਵੀ ਕੋਈ ਪਤਾ ਨਹੀਂ, ਸ਼ਰਧਾਂਜਲੀਆਂ ਤੋਂ ਬਾਅਦ ਹੋਵੇ ਬਿਨਾਂ, ਤੇ ਇਹ ਵੀ ਕੋਈ ਪਤਾ ਨਹੀਂ, ਚਲੋ ਹੋ ਵੀ ਜਾਵੇ, ਪਰ ਫਿਰ ਵੀ ਚਲੋ ਆਪਾਂ 1.5 ਦਿਨ ਦਾ ਤਾਂ ਹੈ ਹੀ ਆ ਨਾ।
ਮੈਂ ਹੈਰਾਨ ਆ ਕਿ ਜਿਹੜੀ Aam Aadmi Party, ਜਿਹੜੇ ਅਮਨ ਅਰੋੜਾ ਹੋਣੀ ਕਹਿੰਦੇ ਹੁੰਦੇ ਸੀਗੇ ਕਿ ਇੱਕ ਸਾਲ ਦੇ ਵਿੱਚ 40 ਸਿੱਟੀਆਂ ਹੋਣੀਆਂ ਚਾਹੀਦੀਆਂ, ਹੁਣ ਡੇਢ ਡੇਢ ਦਿਨ ਦੇ ਸੈਸ਼ਨ ਜਿਹੜੇ ਕਰਾ ਰਹੇ ਆ, ਇਸ ਤੇ ਬਹੁਤ ਵੱਡੀ ਹੈਰਾਨੀ ਹੈ। ਔਰ ਉਸ ਤੋਂ ਵੀ ਵੱਡੀ ਹੈਰਾਨੀ ਇਹ ਹੈ ਕਿ ਸਰਕਾਰ ਜਿਹੜੀ ਹੈ ਉਹ ਡੇਢ ਦਿਨ ਲੰਘਾਉਣ ਦੇ ਵਿੱਚ ਵੀ ਬੜੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੈ ਕਿ ਡੇਢ ਦਿਨ ਕਿਵੇਂ ਲੰਘੂਗਾ, ਮੁੱਦੇ ਇੰਨੇ ਪੰਜਾਬ ਦੇ ਵਿੱਚ ਉੱਠੇ ਹੋਏ ਆ, ਕਿਤੇ ਵਿਰੋਧੀ ਸਾਨੂੰ ਘੇਰ ਨਾ ਲੈਣ, ਵਿਰੋਧੀ ਸਾਡਾ ਜਲੂਸ ਨਾ ਜਿਹੜਾ ਕੱਢ ਦੇਣ, ਵਿਧਾਨ ਸਭਾ 'ਚ ਜਵਾਬ ਦੇਣਾ ਜਿਹੜਾ ਔਖਾ ਹੋ ਜਾਊਗਾ। ਪਰ ਕੁਝ ਜਿਹੜੇ ਲੀਡਰ ਇਹੋ ਜਿਹੇ ਵੀ Aam Aadmi Party ਦੇ ਹੈਗੇ ਆ, ਉਹ ਜਿਹੜੇ ਕਹਿੰਦੇ ਆ ਉਹ ਕੁਝ ਨਹੀਂ ਹੁੰਦਾ, ਜਿਹੜੇ 3 ਸਾਲਾਂ 'ਚ ਨਹੀਂ ਕੋਈ ਮੁੱਦਾ ਚੱਕ ਸਕੇ, ਆ ਹੁਣ ਡੇਢ ਦਿਨ 'ਚ ਕੀ ਚੱਕ ਲੈਣਗੇ, ਕੋਈ ਚੱਕਰ ਹੀ ਨਹੀਂ। ਇਹੋ ਜਿਹੀਆਂ ਵੀ ਜਿਹੜੀਆਂ ਉਹ ਗੱਲਾਂ ਚੱਲ ਰਹੀਆਂ ਨੇ ਵਿਰੋਧੀ ਧਿਰ ਨੂੰ ਲੈ ਕੇ। ਕਿਵੇਂ ਦੇਖਦੇ ਹੋ ਕਿ ਅੱਜ ਕੀ ਕੁਝ ਖਾਸ ਰਹਿਣ ਵਾਲਾ, ਹੰਗਾਮਾ ਭਰਪੂਰ ਦਿਨ ਰਹੂਗਾ, ਵਿਰੋਧੀ ਬੋਲਣਗੇ ਜਾਂ ਨਹੀਂ, ਜਾਂ ਸਰਕਾਰ ਵਿਰੋਧੀਆਂ ਨੂੰ ਬੋਲਣ ਦਊ ਜਾਂ ਨਹੀਂ, ਤੇ ਕੀ ਕੁਝ ਜਿਹੜਾ ਖਾਸ ਬਿਜ਼ਨਸ ਆ ਸਕਦਾ ਇਹਦੇ ਵਿੱਚ?
ਜੀ ਸੁਖਵਿੰਦਰ ਜੀ, ਬਿਲਕੁਲ ਤੁਸੀਂ ਇਹ ਠੀਕ ਹੈ ਕਿ ਅੱਜ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੈਗਾ, ਕਿਉਂਕਿ 2 ਦਿਨ ਦਾ ਜਿਹੜਾ ਵਿਸ਼ੇਸ਼ ਇਜਲਾਸ ਆ ਉਹ ਅੱਜ ਸੱਦਿਆ ਗਿਆ ਤੇ ਅੱਜ ਉਸ ਦੀ ਸ਼ੁਰੂਆਤ ਹੋਣੀ ਹੈ ਪਹਿਲੇ ਦਿਨ ਦੀ। ਪਹਿਲੇ ਦਿਨ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਹੋਣਾਂ ਨੂੰ ਸ਼ਰਧਾਂਜਲੀ ਜਿਹੜੀ ਉਹ ਭੇਟ ਕੀਤੀ ਜਾਣੀ ਆ। ਉਸ ਤੋਂ ਬਾਅਦ ਕੁਝ ਹੋਰ ਜਿਹੜੇ ਆਗੂ ਵਿਛੜ ਗਏ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਊਗੀ ਤੇ ਉਸ ਮਗਰੋਂ ਜਿਹੜੇ ਵੱਖ-ਵੱਖ ਹਲਕਿਆਂ ਦੇ ਵਿਧਾਇਕ ਨੇ ਜਿਨ੍ਹਾਂ ਨੇ ਆਪਣੇ ਸਵਾਲ ਲਾਏ ਨੇ ਉਹਨਾਂ ਦੇ ਜਵਾਬ ਦੇਣ ਦੀ ਪ੍ਰਕਿਰਿਆ ਜਿਹੜੀ ਹੈਗੀ ਹੈ। ਬਿਲਕੁਲ ਤੁਸੀਂ ਆਪਣੀ ਭੂਮਿਕਾ 'ਚ ਜਿਹੜੀ ਇਹ ਗੱਲ ਵਿਸਥਾਰ ਨਾਲ ਦੱਸੀ ਹੈ ਕਿ ਦੋਵੇਂ ਪਾਸੇ ਜਿਹੜੀਆਂ ਨੇ ਸਥਿਤੀਆਂ ਬਰਕਰਾਰ ਨੇ। ਪੰਜਾਬ ਸਰਕਾਰ ਜਿਹੜੀ ਸੱਤਾ ਦੇ ਵਿੱਚ ਹੈਗੀ ਉਸ ਨੂੰ ਇਹ ਗੱਲ ਹੈਗੀ ਕਿ ਅੱਜ ਦੇ ਇਜਲਾਸ ਦੇ ਵਿੱਚ ਪਤਾ ਨਹੀਂ ਜਿਹੜੀ ਵਿਰੋਧੀ ਧਿਰ ਆ ਉਸਨੇ ਕਿਹੋ ਜਿਹੇ ਸਵਾਲ ਉਠਾ ਕੇ ਜਿਹੜਾ ਸਰਕਾਰ ਨੂੰ ਘੇਰਨਾ ਆ, ਪਰ ਸਰਕਾਰ ਨੂੰ ਇਸ ਗੱਲ ਦਾ ਜ਼ਰੂਰ ਹੌਸਲਾ ਹੈਗਾ ਕਿ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਨਾਲੋਂ ਜ਼ਿਆਦਾ ਜਿਹੜੇ ਵਿਧਾਇਕ ਨੇ ਤੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਜਿਹੜੀ ਆ ਉਹ ਨਹੀਂ ਆਉਣੀ। ਦੂਜੇ ਪਾਸੇ ਵਿਰੋਧੀ ਧਿਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਸਾਹਮਣੇ ਆ ਗਏ। ਉਹਨਾਂ ਨੇ ਕਿਹਾ ਕਿ ਦਸੰਬਰ ਮਹੀਨੇ 'ਚ ਉਹਨਾਂ ਨੇ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੂੰ ਸੱਤ ਰੋਜ਼ਾ ਇਜਲਾਸ ਬੁਲਾਉਣ ਦੀ ਗੱਲ ਕੀਤੀ ਸੀ, ਪਰ ਉਹਨਾਂ ਦੇ ਸੰਬੰਧੀ ਕੋਈ ਗੱਲ ਨਹੀਂ ਹੋਈ ਤੇ ਹੁਣ ਚੁੱਕੇ ਇਹ ਜਿਹੜਾ ਇਜਲਾਸ ਆ ਸੱਦਿਆ ਗਿਆ ਤਾਂ ਇਸ ਇਜਲਾਸ ਵਿੱਚ ਕਈ ਅਹਿਮ ਮੁੱਦੇ ਜਿਹੜੇ ਨੇ ਉਹ ਉਠਾਏ ਜਾਣਗੇ। ਔਰ ਸੁਖਵਿੰਦਰ ਜੀ, ਜੋ ਪਤਾ ਲੱਗਾ ਕਿ ਕਾਂਗਰਸ ਦੀ ਹਾਈ ਕਮਾਂਡ ਤੇ ਇੰਨੀ ਗੱਲ ਕਹੀ ਆ ਆਪਣੇ ਕਾਂਗਰਸੀ ਵਿਧਾਇਕਾਂ ਨੂੰ ਜੋ ਵਿਰੋਧੀਆਂ ਨੂੰ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਕਿ ਤੁਸੀਂ ਵਿਧਾਨ ਸਭਾ ਦੇ ਵਿੱਚ ਜਿਹੜੇ ਸਥਾਨਕ ਮੁੱਦੇ ਨੇ, ਜਿਹੜੇ ਪੰਜਾਬ ਨਾਲ ਸੰਬੰਧਿਤ ਮੁੱਦੇ ਨੇ, ਉਹ ਜ਼ਰੂਰ ਉਠਾਉਣੇ ਆ ਤੇ ਸਰਕਾਰ ਨੂੰ ਜਿਹੜਾ ਉਹ ਘੇਰਨਾ ਹੈਗਾ। ਦੂਜੇ ਪਾਸੇ ਸਰਕਾਰ ਦੀ ਜਿਹੜੀ ਨੀਤੀ ਆ ਉਹ ਤਾਂ ਇੱਕ ਜੋ ਆਪਣੇ ਕੋਲ ਜਾਣਕਾਰੀ ਪਹੁੰਚੀ ਹੈ, 2-3 ਜਾਣਕਾਰੀਆਂ ਜਿਹੜੀਆਂ ਪਹੁੰਚੀਆਂ ਨੇ। ਇੱਕ ਤਾਂ ਸਿੱਧੂ ਸਾਹਿਬ ਜਿਹੜੀ ਕੇਂਦਰ ਨੇ ਕਿਸਾਨ ਨੀਤੀ ਜਿਹੜੀ ਸਾਫ਼ ਕੀਤੀ, ਖੇਤੀਬਾੜੀ ਨੀਤੀ, ਉਸ ਨਾਲ ਖਰੜੇ ਨੂੰ ਰੱਦ ਕਰਨ ਦੇ ਸੰਬੰਧੀ ਵਿਸ਼ੇਸ਼ ਪ੍ਰਸਤਾਵ ਜਿਹੜਾ ਲਿਆਂਦਾ ਜਾ ਸਕਦਾ। ਦੂਜੇ ਪਾਸੇ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ, ਪੰਜਾਬ ਸਰਕਾਰ ਜਿਹੜੀ ਹੈ ਆਪਣੀ ਮੁਲਾਜ਼ਮਾਂ ਦੀ ਜਿਹੜੀ ਸੇਵਾ ਮੁਕਤੀ ਦੀ ਤਰੀਕ ਆ, ਜਿਹੜੀ ਉਮਰ ਆ, ਉਹ 58 ਸਾਲ ਤੋਂ 60 ਸਾਲ ਜਿਹੜਾ ਉਹ ਕਰ ਸਕਦੀ ਹੈ। ਇਹਦੇ ਸੰਬੰਧੀ ਚਰਚਾਵਾਂ ਨੇ ਕਿ ਇਸ ਵਿਧਾਨ ਸਭਾ ਦੇ ਵਿੱਚ, ਇਸ ਸੈਸ਼ਨ ਦੇ ਵਿੱਚ ਅਜਿਹਾ ਪ੍ਰਸਤਾਵ ਜਿਹੜਾ ਲਿਆਂਦਾ ਜਾ ਸਕਦਾ ਹੈਗਾ। ਹੁਣ ਸਿੱਧੂ ਜੀ, ਸਰਕਾਰ ਨੇ ਤਾਂ ਆਪਣੇ ਮੁੱਦੇ ਤੇ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਹਾਰ ਹੋਈ ਹੈ, ਉਸ ਹਾਰ ਤੋਂ ਬਾਅਦ ਕੁਝ ਨਾ ਕੁਝ ਉਹਨਾਂ ਨੇ ਲੋਕਾਂ ਦੀ ਰਾਹਤ ਵਾਸਤੇ ਕੁਝ ਨਾ ਕੁਝ ਫੈਸਲੇ ਕਰਨ ਦੀ ਗੱਲ ਜਿਹੜੀ ਉਹ ਜ਼ਰੂਰ ਇਸ ਸੈਸ਼ਨ ਦੇ ਵਿੱਚ ਕਰਨਗੇ। ਜਿਸ ਤਰੀਕੇ ਨਾਲ ਕਿਸਾਨਾਂ ਨੇ ਵੀ ਇਹ ਮੰਗ ਕੀਤੀ ਸੀ ਕਿ ਹਾਂ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਖੇਤੀਬਾੜੀ ਨੀਤੀ ਨੂੰ ਰੱਦ ਕਰੇ। ਦੂਜੇ ਪਾਸੇ ਸਿੱਧੂ ਸਾਹਿਬ, ਜਿਹੜੀ ਵੱਡੀ ਭੂਮਿਕਾ ਹੈਗੀ ਆ ਉਹ ਹੈਗੀ ਆ ਵਿਰੋਧੀ ਧਿਰ ਦੀ। ਵਿਰੋਧੀ ਧਿਰ ਇਸ ਵੇਲੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ, ਪਰ ਉਹਨਾਂ ਦੇ ਸੰਗੀ ਸਾਥੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਾਂ ਪੰਜਾਬ ਕਾਂਗਰਸ ਦੇ ਜਿਹੜੇ ਵਿਧਾਇਕ ਪ੍ਰਧਾਨ ਨੇ ਰਾਜਾ ਵੜਿੰਗ ਹੋਣ, ਉਹਨਾਂ ਦੇ ਨਾਲ ਉਸ ਵਿਧਾਨ ਸਭਾ ਦੇ ਵਿੱਚ ਨਹੀਂ ਹੋਣਗੇ। ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਵੇਖਣਾ ਪਏਗਾ ਕਿ ਕਿਹੜੇ ਕਿਹੜੇ ਵਿਧਾਇਕ ਉਹਨਾਂ ਦੇ ਨਾਲ ਉਹਨਾਂ ਦੀ ਆਵਾਜ਼ ਦੇ ਵਿੱਚ ਜਾਂ ਸੁਰ ਦੇ ਵਿੱਚ ਸੁਰ ਮਿਲਾ ਕੇ ਸਰਕਾਰ ਨੂੰ ਘੇਰਦੇ ਹੈਗੇ। ਪ੍ਰਤਾਪ ਸਿੰਘ ਬਾਜਵਾ ਤਾਂ ਆਪਣੇ ਮੁੱਦੇ ਤੇ ਜਾਂ ਆਪਣੇ ਸਟੈਂਡ ਤੇ ਤਾਂ ਉਹ ਗੱਲ ਕਰਨਗੇ ਹੀ ਕਰਨਗੇ, ਪਰ ਉਹਨਾਂ ਦੇ ਨਾਲ ਜਿਹੜੇ ਸੰਗੀ ਸਾਥੀ ਹੈ ਕੀ ਉਹਨਾਂ ਦਾ ਸਾਥ ਦੇਣਗੇ? ਇਹ ਇੱਕ ਜਿਹੜਾ ਮਹੱਤਵਪੂਰਨ ਜਿਹੜਾ ਮੁੱਦਾ ਹੈਗਾ। ਤੇ ਕੀ ਪੰਜਾਬ ਸਰਕਾਰ ਜਿਹੜੀ ਆ ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਮੁੱਦੇ ਉਠਾਉਣਗੇ, ਕੀ ਉਹਨਾਂ ਦਾ ਜਵਾਬ ਦੇਵੇਗੀ? ਕਿਉਂਕਿ ਬੀਤੇ ਦੌਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਣੀ ਜਿਸ ਤਰੀਕੇ ਨਾਲ ਵਿਧਾਨ ਸਭਾ 'ਚ ਸਵਾਲ ਉਠਾਉਂਦੇ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਸਵਾਲਾਂ ਤੋਂ ਭੱਜਦੇ ਰਹੇ ਆ, ਉਹ ਵੀ ਸਾਰਿਆਂ ਦੇ ਸਾਹਮਣੇ ਹੈਗਾ। ਉਸ ਵਕਤ ਤਿੰਨ ਚਾਰ ਨੇਤਾ ਇਸ ਤਰੀਕੇ ਦੇ ਸਨ ਵਿਧਾਨ ਸਭਾ ਦੇ ਵਿੱਚ ਜਿਹੜੇ ਸਰਕਾਰ ਨੂੰ ਬੋਲਣ ਵਾਸਤੇ ਮਜਬੂਰ ਕਰ ਦਿੰਦੇ ਸਨ, ਜਿਨ੍ਹਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ, ਇਹੋ ਜਿਹੇ ਬੰਦੇ, ਪ੍ਰਗਟ ਸਿੰਘ, ਈਵਨ ਕਿ ਪ੍ਰਗਟ ਸਿੰਘ ਹੋਣੀ, ਪ੍ਰਗਟ ਸਿੰਘ ਤਾਂ ਹੁਣ ਵੀ ਹਨ, ਪਰ ਫਿਰ ਵੀ ਇਹਨਾਂ ਲੀਡਰਾਂ ਦੀ ਜਿਹੜੀ ਘਾਟ ਆ ਉਹ ਸੁਖਵਿੰਦਰ ਜੀ ਜ਼ਰੂਰ ਜਿਹੜੀ ਮਹਿਸੂਸ ਹੋਵੇਗੀ। ਹਾਲਾਂਕਿ ਪੰਜਾਬ ਸਰਕਾਰ ਦੇ ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਹੈਗਾ। ਜਿਸ ਤਰੀਕੇ ਨਾਲ ਥਾਣਿਆਂ ਤੇ ਹਮਲੇ ਹੋ ਰਹੇ ਆ ਔਰ ਜਿਸ ਤਰੀਕੇ ਨਾਲ ਪੁਲਿਸ ਮੁਲਾਜ਼ਮਾਂ ਦੇ ਘਰਾਂ ਦੇ ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ ਆ, ਔਰ ਸੁਖਜਿੰਦਰ ਸਿੰਘ ਰੰਧਾਵਾ ਨੇ ਉਸ ਮੁੱਦੇ ਨੂੰ ਉਠਾਇਆ, ਪ੍ਰਤਾਪ ਸਿੰਘ ਬਾਜਵਾ ਨੇ ਉਠਾਇਆ, ਪਰ ਅਸਲ ਪ੍ਰੀਖਿਆ ਜਿਹੜੀ ਆ ਉਹ ਵਿਧਾਨ ਸਭਾ ਦੇ ਪਵਿੱਤਰ ਸਦਨ ਦੇ ਵਿੱਚ ਹੋਣੀ ਆ ਕਿ ਵਿਰੋਧੀ ਧਿਰ ਕਿਸ ਤਰੀਕੇ ਨਾਲ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰ ਨੂੰ ਘੇਰਦੀ ਹੈਗੀ। ਦੂਜੇ ਪਾਸੇ ਤੁਸੀਂ ਬਿਲਕੁਲ ਠੀਕ ਹੈ ਕਿ ਡੇਢ ਦਿਨ ਦਾ ਇਜਲਾਸ ਆ, ਕੀ ਪਤਾ ਵਿਧਾਨ ਸਭਾ ਦੇ ਵਿੱਚ ਜਿਹੜੀ ਗੱਲ ਹੈਗੀ ਸ਼ਰਧਾਂਜਲੀ ਦੇ ਕੇ ਹੀ ਇਸ ਨੂੰ ਉਠਾ ਦਿੱਤਾ ਜਾਂਦਾ ਕੱਲ੍ਹ ਨੂੰ, ਤੇ ਵਿਰੋਧੀ ਧਿਰ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਤੇ ਬੀਤੇ 3 ਸਾਲਾਂ ਦੇ ਵਿੱਚ ਆਪਣੇ ਮੁੱਦੇ ਜਦੋਂ ਉਠਾਉਂਦੀ ਤੇ ਜਦੋਂ ਅੱਗੋਂ ਪਿੱਛੋਂ ਜਵਾਬ ਨਹੀਂ ਮਿਲਦਾ ਤਾਂ ਬਾਈਕਾਟ ਕਰਕੇ ਬਾਹਰ ਆ ਜਾਂਦੇ ਆ। ਕਿਤੇ ਅੱਜ ਵੀ ਉਹੋ ਜਿਹੀ ਜਿਹੜੀ ਪ੍ਰਕਿਰਿਆ ਜਿਹੜੀ ਆ ਵਿਰੋਧੀ ਧਿਰ ਵੱਲੋਂ ਨਾ ਹੋਵੇ, ਇਹ ਵੀ ਵੇਖਣਾ ਹੋਊਗਾ। ਚਾਹੀਦਾ ਤਾਂ ਸੁਖਵਿੰਦਰ ਜੀ ਇਹ ਆ ਕਿ ਵਿਰੋਧੀ ਧਿਰ ਦੇ ਜਿੰਨੇ ਵੀ ਨੇਤਾ ਨੇ, ਚਾਹੇ 10 ਨੇ, 12 ਨੇ, 14 ਨੇ, ਜਿੰਨੇ ਵੀ ਨੇ, ਘੱਟ ਤੋਂ ਘੱਟ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਨ ਨੂੰ ਬਾਈਕਾਟ ਕਰਕੇ ਬਾਹਰ ਆਉਣ ਦੀ ਜਿਹੜੀ ਪ੍ਰਕਿਰਿਆ ਆ ਉਸ ਦੇ ਵਿੱਚ ਨਾ ਪੈਣ, ਕਿਉਂਕਿ ਸਰਕਾਰ ਨੂੰ ਤਾਂ ਪਤਾ ਕਿ ਇਹਨਾਂ ਦੀ ਆਵਾਜ਼ ਜਿਹੜੀ ਹੈ ਕਿਸ ਤਰੀਕੇ ਨਾਲ ਦੱਬਣੀ ਹੈ। ਰੌਲਾ ਰੱਪਾ ਇੱਕ ਪਾਸੇ 94 ਜਾਂ 95 ਵਿਧਾਇਕ ਹੋਣ, ਦੂਜੇ ਪਾਸੇ 13 ਜਾਂ 14 ਹੋਣ, ਇਹ ਤਾਂ ਗੱਲ ਸਾਹਮਣੇ ਹੈ ਕਿ ਵਿਰੋਧੀ ਧਿਰ ਉਹੋ ਜਿਹੀ ਭੂਮਿਕਾ ਜਿਹੜੀ ਆ ਨਿਭਾ ਨਹੀਂ ਸਕਦੀ। ਪਰ ਫਿਰ ਵੀ ਇਸ ਦੇ ਬਾਵਜੂਦ ਜੇਕਰ ਤੁਸੀਂ ਉੱਥੇ ਜਾ ਕੇ ਲੋਕਾਂ ਦੀ ਗੱਲ ਕਰਦੇ ਜੇ ਔਰ ਸਰਕਾਰ ਨੂੰ ਮਜਬੂਰ ਕਰਦੇ ਜੇ ਕਿ ਹਾਂ ਵੀ ਤੁਸੀਂ ਇਸ ਦਾ ਜਵਾਬ ਦਿਓ, ਤਾਂ ਸਰਕਾਰ ਵਾਸਤੇ ਫਿਰ ਇੰਨਾ ਸੌਖਾ ਨਹੀਂ ਹੁੰਦਾ ਕਿ ਵਿਰੋਧੀ ਧਿਰ ਤੋਂ ਬਚ ਕੇ ਕਿਸੇ ਪਾਸੇ ਨਿਕਲ ਜਾਣਾ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਇਹ ਵੀ ਗੱਲ ਕਹੀ ਜਿਹੜੀ ਤੁਸੀਂ ਆਪਣੀ ਭੂਮਿਕਾ 'ਚ ਕਹੀ ਹੈ ਕਿ ਅਮਨ ਅਰੋੜਾ 40 ਸਿਟਿੰਗਾਂ ਦੀ ਬੈਠਕਾਂ ਦੀ ਗੱਲ ਕਰਦੇ ਰਹੇ ਕਿ ਇੱਕ ਸਾਲ 'ਚ ਹੋਣੀਆਂ ਚਾਹੀਦੀਆਂ ਸੀ, ਪਰ ਹੁਣ ਸੱਤਾ ਦੇ ਵਿੱਚ ਨੇ, ਸੱਤਾ ਦੇ ਵਿੱਚ ਉਹਨਾਂ ਨੇ ਆ ਕੇ ਬਿਲਕੁਲ ਇਸ ਦਾ ਰੁਖ ਜਿਹੜਾ ਬਦਲਤਾ। ਤਾਂ ਸੁਖਵਿੰਦਰ ਜੀ, ਉਸ ਦਾ ਸਾਫ਼ ਮਤਲਬ ਇਹ ਵੀ ਹੈਗਾ ਕਿ ਸ਼ਾਇਦ ਨਹੀਂ ਕਿ ਸਰਕਾਰ ਜਿਹੜੀ ਹੈ ਸਵਾਲਾਂ ਤੋਂ ਭੱਜਦੀ ਆ। ਆਪਣੇ ਬੀਤੇ ਦਾ ਤੁਸੀਂ ਦੇਖਣਾ ਕਿ ਪਿਛਲੇ ਜਿਹੜਾ ਸੈਸ਼ਨ ਚੱਲਿਆ ਸੀ ਉੱਥੇ ਆਪਣੇ ਹੀ ਵਿਧਾਇਕਾਂ ਨੇ ਜਿਹੜਾ ਸੀ ਉਹ ਸਰਕਾਰ ਨੂੰ ਘੇਰਿਆ ਤੇ ਉਹਦੀ ਕੀਮਤ ਜਿਹੜੀ ਹੈ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਅਦਾ ਜਿਹੜੀ ਕਰਨੀ ਪਈ ਸੀ, ਥੋੜ੍ਹੀ ਜਾਂਦੇ ਜਾਂਦੇ ਉਹਨਾਂ ਦੀ ਕੁਰਸੀ ਜਿਹੜੀ ਬਚ ਗਈ ਸੀ। ਤਾਂ ਇਸ ਸਮੇਂ ਦੇ ਵਿੱਚ ਵੇਖਣਾ ਹੋਊਗਾ ਕਿ ਹੁਣ ਕੁਲਤਾਰ ਸਿੰਘ ਸੰਧਵਾਂ ਕੀ ਬੀਤੇ ਸਮੇਂ ਵਾਂਗੂ ਆਪਣੀ ਭੂਮਿਕਾ ਨਿਭਾਉਂਦੇ ਆ ਤੇ ਜਾਂ ਉਹ ਸੈਲਫ ਗੋਲ ਦੇ ਤਰੀਕੇ ਦੇ ਨਾਲ ਹੀ ਆਪਣੀ ਗੱਲਬਾਤ ਕਰਦੇ ਆ। ਬਾਕੀ ਅੱਜ ਦਾ ਦਿਨ ਸੁਖਵਿੰਦਰ ਜੀ ਕੋਈ ਸ਼ੱਕ ਨਹੀਂ ਕਿ ਕਾਫੀ ਹੰਗਾਮਿਆਂ ਭਰਪੂਰ ਰਹਿਣ ਵਾਲਾ ਆਖਿਆ ਜਾ ਸਕਦਾ ਹੈ ਜੀ।
ਬਿਲਕੁਲ ਬਿਲਕੁਲ। ਉਧਰ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਭੁਪੇਸ਼ ਬਘੇਲ ਦੇ ਆਉਣ ਤੋਂ ਪਹਿਲਾਂ ਪੰਜਾਬ ਦੇ ਅੰਦਰ ਅਨੁਸ਼ਾਸਨੀ ਕਾਰਵਾਈ ਦੀ ਜਿਹੜੀ ਆ ਗੱਲ ਚੱਲ ਪਈ ਹੈ ਕਿ ਅਨੁਸ਼ਾਸਨੀ ਕਾਰਵਾਈ ਜਿਹੜੀ ਆ ਉਹ ਕੁਝ ਲੀਡਰਾਂ ਤੇ ਹੋਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਜਦੋਂ ਦਵਿੰਦਰ ਯਾਦਵ ਪੰਜਾਬ ਦੇ ਵਿੱਚ ਇੰਚਾਰਜ ਲੱਗਣ ਆਏ ਸੀਗੇ ਤਾਂ ਉਸ ਸਮੇਂ ਨਵਜੋਤ ਸਿੰਘ ਸਿੱਧੂ ਦੇ ਉੱਪਰ ਕਾਰਵਾਈ ਦੀ ਜਿਹੜੀ ਆ ਉਹ ਮੰਗ ਕੀਤੀ ਜਾ ਰਹੀ ਸੀਗੀ। ਹਾਲਾਂਕਿ ਨਵਜੋਤ ਸਿੱਧੂ ਨੇ ਚਲੋ ਉਦੋਂ ਅਨੁਸ਼ਾਸਨ ਤਾਂ ਨਹੀਂ ਸੀ ਭੰਗ ਕੀਤਾ, ਤਾਂ ਉਹ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਕੁਝ ਆਪਣੇ ਸਾਥੀਆਂ ਦੇ ਨਾਲ ਰੈਲੀਆਂ ਜ਼ਰੂਰ ਕਰ ਰਹੇ ਸੀ ਤੇ ਉਹਨਾਂ ਰੈਲੀਆਂ ਨੂੰ ਰੋਕਣ ਦੇ ਲਈ ਇਹ ਕਹਿ ਰਹੇ ਸੀ ਕਿ ਅਨੁਸ਼ਾਸਨ ਭੰਗ ਹੋ ਰਿਹਾ ਜੀ ਤੇ ਇਹ ਜਿਹੜਾ ਹੈਗਾ ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਨਵੇਂ ਇੰਚਾਰਜ ਆਏ ਆ, ਉਹ ਨਵਜੋਤ ਸਿੱਧੂ ਤੇ ਕੋਈ ਕਾਰਵਾਈ ਕਰਨਗੇ, ਪਰ ਕਾਰਵਾਈ ਕੀ ਹੋਣੀ ਸੀ? ਕਾਰਵਾਈ ਕੋਈ ਨਹੀਂ ਹੋਈ। ਚਲੋ ਠੀਕ ਹੈ, ਇੰਚਾਰਜ ਨੇ ਸਿੱਧੂ ਸਾਹਿਬ ਨੂੰ ਕਹਿੰਦੇ ਆ ਕਿ ਰਿਕੁਐਸਟ ਕੀਤੀ, ਉਹਨਾਂ ਨੇ ਰੈਲੀਆਂ ਰੋਕ ਦਿੱਤੀਆਂ ਸੀਗੀਆਂ। ਤਾਂ ਹੁਣ ਜਿਸ ਤਰੀਕੇ ਦੇ ਨਾਲ ਹੁਣ ਫੇਰ ਨਵਾਂ ਇੰਚਾਰਜ ਆ ਰਿਹਾ ਤੇ ਹੁਣ ਫੇਰ ਗੱਲ ਚੱਲ ਪਈ ਅਨੁਸ਼ਾਸਨੀ ਕਾਰਵਾਈ ਦੀ। ਪਰ ਮੈਨੂੰ ਲੱਗਦਾ ਕਿ ਅਨੁਸ਼ਾਸਨੀ ਕਾਰਵਾਈ ਨਹੀਂ ਏਡੀ ਛੇਤੀ ਨਵੇਂ ਇੰਚਾਰਜ ਆਉਣ ਸਾਰ ਕਰਨਗੇ, ਉਹ ਆ ਕੇ ਦੇਖਣਗੇ, ਹੁਣ ਇੱਥੇ ਰਿਪੋਰਟ ਤਿਆਰ ਕਰਨਗੇ। ਪ੍ਰਧਾਨ ਬਦਲਣ ਤੋਂ ਪਹਿਲਾਂ ਵੀ ਉਹਨਾਂ ਨੇ ਰਿਪੋਰਟ ਤਿਆਰ ਕਰਕੇ ਭੇਜਣੀ ਹੈ ਔਰ ਨਾਲ ਹੀ ਨਾਲ ਜਦੋਂ ਹੁਣ ਉਹ ਇੱਥੇ ਆ ਗਏ ਨੇ ਇੱਕ ਵਾਰੀ ਤਾੜਨਾ ਜ਼ਰੂਰ ਕਰਨਗੇ ਕਾਰਵਾਈ ਤੋਂ ਪਹਿਲਾਂ, ਪਰ ਇਹ ਜ਼ਰੂਰ ਹੈ ਕਿ ਕਾਰਵਾਈ ਨਹੀਂ ਏਡੀ ਛੇਤੀ ਹੁੰਦੀ।
ਸੁਖਵਿੰਦਰ ਜੀ, 1 ਮਾਰਚ ਨੂੰ ਭੁਪੇਸ਼ ਬਘੇਲ ਉਹਨਾਂ ਨੇ ਚੰਡੀਗੜ੍ਹ ਆਉਣਾ ਪੰਜਾਬ ਦੌਰੇ ਤੇ, ਤਾਂ ਉਸ ਤੋਂ ਪਹਿਲਾਂ ਅਨੁਸ਼ਾਸਨੀ ਕਾਰਵਾਈ ਦੀ ਜਿਹੜੀ ਗੱਲ ਆ ਉਹ ਉੱਠਣੀ ਜਿਹੜੀ ਸ਼ੁਰੂ ਹੋ ਗਈ ਹੈ। ਪਹਿਲਾਂ ਤਾਂ ਗੱਲ ਇਹ ਕਰ ਲਈ ਕਿ ਕਾਂਗਰਸ ਦੇ ਵਿੱਚ ਅਨੁਸ਼ਾਸਨਹੀਨਤਾ ਤੇ ਧੜੇਬਾਜ਼ੀ ਜਿਹੜਾ ਨਾ ਇਹਦਾ ਸੰਬੰਧ ਕਾਂਗਰਸ ਦਾ ਪੰਜਾਬ ਦੇ ਵਿੱਚ ਚੋਲੀ ਦਾਮਨ ਦਾ ਸਾਥ ਆ। ਕੋਈ ਵੀ ਪ੍ਰਧਾਨ ਬਣ ਜੇ, ਕੋਈ ਵੀ ਇੰਚਾਰਜ ਆ ਜੇ, ਇਹ ਚੀਜ਼ਾਂ ਜਿਹੜੀਆਂ ਰਹਿਣਗੀਆਂ ਰਹਿਣਗੀਆਂ ਨੇ। ਹੁਣ ਅੱਜ ਤੋਂ ਕੁਝ ਦਿਨ ਪਹਿਲਾਂ ਰਾਣਾ ਗੁਰਜੀਤ ਹੋਣਾ ਨੇ ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦੇ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਹਾਂ ਵੀ ਰਾਜਾ ਵੜਿੰਗ ਉਹਨਾਂ ਦੀ ਪਸੰਦ ਨਹੀਂ ਹੈਗੇ, ਪਰ ਉਹ ਫਿਰ ਵੀ ਪ੍ਰਧਾਨ ਨੇ ਪਾਰਟੀ ਦੇ, ਇਸ ਲਈ ਸਤਿਕਾਰ ਕਰਦੇ ਆ। ਤਾਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਅੱਗੇ ਆਏ, ਉਹਨਾਂ ਨੇ ਰਾਣੇ ਗੁਰਜੀਤ ਦਾ ਨਾਮ ਤਾਂ ਨਹੀਂ ਲਿਆ, ਪਰ ਉਹਨਾਂ ਨੇ ਕਿਹਾ ਕਿ ਹਾਂ ਭਈ ਇਹ ਗੱਲ ਅਨੁਸ਼ਾਸਨੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਤੇ ਸੁਖਵਿੰਦਰ ਜੀ, ਇਹ ਜਿਹੜਾ ਜੋ ਵੀ ਵਰਤਾਰਾ ਵਾਪਰਦਾ ਪਿਆ, ਇਹ ਕਾਂਗਰਸ ਦੇ ਵਿੱਚ ਕੋਈ ਨਵਾਂ ਵਰਤਾਰਾ ਨਹੀਂ ਹੈਗਾ। ਤੁਸੀਂ ਨਵਜੋਤ ਸਿੱਧੂ ਦੀ ਗੱਲ ਕੀਤੀ, ਨਵਜੋਤ ਸਿੱਧੂ ਜਿਸ ਸਮੇਂ ਆਏ ਤਾਂ ਉਸ ਵਕਤ ਉਹਨਾਂ ਦੇ ਖਿਲਾਫ ਹੀ ਕੰਪਲੇਂਟ ਜਿਹੜੀ ਪਹੁੰਚ ਗਈ ਸੀ, ਤਾਂ ਕਾਰਵਾਈ ਕੋਈ ਹੋਈ ਜਾਂ ਨਹੀਂ ਹੋਈ ਉਹ ਸਾਰਿਆਂ ਦੇ ਸਾਹਮਣੇ ਹੈ। ਪਰ ਇੱਕ ਗੱਲ ਇੱਥੇ ਸੁਖਵਿੰਦਰ ਜੀ ਮੈਂ ਜ਼ਰੂਰ ਕਰਨੀ ਚਾਹਾਂਗਾ, ਚਾਹੇ ਹਰੀਸ਼ ਰਾਵਤ ਹੋਏ, ਚਾਹੇ ਹਰੀਸ਼ ਚੌਧਰੀ ਹੋਵੇ, ਚਾਹੇ ਦਵਿੰਦਰ ਯਾਦਵ ਹੋਵੇ, ਚਾਹੇ ਭੁਪੇਸ਼ ਬਘੇਲ ਹੋਣੀ ਹੋਣ, ਅੱਜ ਤੱਕ ਕਿਸੇ ਵੀ ਇੰਚਾਰਜ ਨੇ ਨਾ ਤਾਂ ਕਿਸੇ ਨੇਤਾ ਦੇ ਖਿਲਾਫ ਅਨੁਸ਼ਾਸਨਹੀਨਤਾ ਦੀ ਕਾਰਵਾਈ ਕੀਤੀ ਆ ਤੇ ਨਾ ਹੀ ਕਦੀ ਵਾਰਨਿੰਗ ਦਿੱਤੀ। ਇਹ ਕੇਵਲ ਤੇ ਕੇਵਲ ਅਖਬਾਰੀ ਬਿਆਨਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਤੇ ਜਦੋਂ ਇਹ ਨੇਤਾ ਇਕੱਠੇ ਹੋ ਜਾਂਦੇ ਤਾਂ ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਕਰਦੇ ਕਿ ਅਸੀਂ ਇਕੱਠੇ ਹਾਂ, ਪਰ ਅਖਬਾਰਾਂ ਦੇ ਵਿੱਚ ਆਣ ਕੇ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਤੇ ਲੋਕਾਂ ਦੇ ਵਿੱਚ ਇਹ ਜਿਹੜਾ ਅਸਰ ਜ਼ਰੂਰ ਜਾਂਦਾ ਕਿ ਇਹ ਲੀਡਰ ਆਪਸ ਦੇ।
ਨਹੀਂ ਚਲੋ ਕਾਰਵਾਈ ਤਾਂ ਹੋਈ ਹੈ ਬਹੁਤ ਸਾਰੇ ਲੀਡਰਾਂ ਤੇ, ਪਰ ਇੰਨੇ ਵੱਡੇ ਲੀਡਰ ਤੇ ਇੰਨੇ ਵੱਡੇ ਪੱਧਰ ਤੇ ਨਹੀਂ ਹੁੰਦੀ। ਠੀਕ ਆ, ਉਹ ਜਿਵੇਂ ਕਹਿੰਦੇ ਹੁੰਦੇ ਕਿ ਪਾਣੀ ਨਿਵਾਣ ਵਾਲੇ ਪਾਸੇ ਨੂੰ ਜਾਂਦਾ ਤੇ ਉਹ ਨੀਵੇਂ ਜਿਹੜੇ ਛੋਟੇ ਲੀਡਰ ਨੇ ਵਿਚਾਰਿਆਂ ਤੋਂ ਉਹਨਾਂ ਤੇ ਕਾਰਵਾਈ ਕਰੂਈ ਹੋ ਜਾਂਦੀ ਹੈ।
ਹਾਂ, ਨਹੀਂ, ਇਹ ਗੱਲ ਬਿਲਕੁਲ ਤੁਸੀਂ ਦਰੁਸਤ ਕਹੀ। ਗੱਲ ਮੈਂ ਵੱਡੇ ਚਿਹਰਿਆਂ ਦੀ ਗੱਲ ਕਰ ਰਿਹਾ ਕਿ ਜਿਨ੍ਹਾਂ ਚਿਹਰਿਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾਂਦੀ, ਉਹਨਾਂ ਦੇ ਖਿਲਾਫ ਵੇਖ ਲਓ ਬੀਤੇ ਦੌਰ 'ਚ ਕਦੀ ਕਾਰਵਾਈ ਹੋਈ ਆ? ਕੇਵਲ ਗੁੰਗਲੂਆਂ ਤੋਂ ਮਿੱਟੀ ਜਿਹੜੀ ਝਾੜ ਦਿੱਤੀ ਜਾਂਦੀ ਹੈ। ਜਿਸ ਤਰੀਕੇ ਨਾਲ ਨਵਜੋਤ ਸਿੱਧੂ ਦੇ ਛੋਟੇ ਬੰਦੇ ਜਿਹੜੇ ਸਹਾਇਕ ਸੀ, ਉਹਨਾਂ ਨੂੰ ਵੀ ਛਾਂਗਿਆ ਗਿਆ, ਪਰ ਜਿਹੜੇ ਵੱਡੇ ਲੀਡਰ ਉਹਨਾਂ ਦੇ ਖਿਲਾਫ ਕਦੇ ਕਾਰਵਾਈ ਨਹੀਂ ਹੁੰਦੀ। ਤੇ ਜ਼ਰੂਰੀ ਹੈ ਕਿ ਜੇਕਰ ਤੁਸੀਂ ਵਾਕਿਆ ਅਨੁਸ਼ਾਸਨਹੀਨਤਾ ਕੋਈ ਵਿਅਕਤੀ ਕਰਦਾ ਤਾਂ ਉਸ ਨੂੰ ਇੱਕ ਚੈਲੰਜ ਜਾਂ ਉਸ ਨੂੰ ਇੱਕ ਸਬਕ ਸਿਖਾਉਣਾ, ਤਾਂ ਫਿਰ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਲੋਕਾਂ ਦੇ ਵਿੱਚ ਇਹ ਪ੍ਰਭਾਵ ਜਾਵੇ ਕਿ ਹਾਂ ਵੀ ਕਾਂਗਰਸ ਪਾਰਟੀ ਜਿਹੜੀ ਇੱਕ ਮੁੱਠ ਆ ਤੇ 2027 ਦੀਆਂ ਚੋਣਾਂ ਦੇ ਵਿੱਚ ਇੱਕ ਮਹੱਤਵਪੂਰਨ ਜਿਹੜੀ ਭੂਮਿਕਾ ਨਿਭਾ ਸਕਦੀ ਹੈ, ਕਿਉਂਕਿ ਇਸ ਵੇਲੇ ਇੱਕ ਖਲਾਅ ਜਿਹੜਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਨਜ਼ਰੀ ਆ ਰਿਹਾ, ਚਾਹੇ ਭਾਜਪਾ ਹੋਵੇ, ਚਾਹੇ ਅਕਾਲੀ ਦਲ ਹੋਵੇ ਤੇ ਚਾਹੇ ਆਮ ਆਦਮੀ ਸੱਤਾਧਾਰੀ ਧਿਰ ਜਿਹੜੀ Aam Aadmi Party ਹੋਵੇ। Aam Aadmi Party ਦੀ ਸਥਿਤੀ ਸੁਖਵਿੰਦਰ ਜੀ ਹੁਣ ਪਹਿਲਾਂ ਵਾਲੀ ਰਹੀ ਨਹੀਂ, ਤਾਂ ਇਹੋ ਜਿਹੇ ਖਲਾਅ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆ ਉਹ ਇਸ ਖਲਾਅ ਨੂੰ ਭਰ ਸਕਦੀ ਆ। ਪਰ ਜਿਸ ਤਰੀਕੇ ਨਾਲ ਚੋਣਾਂ ਤੋਂ 2027 ਤੋਂ ਪਹਿਲਾਂ ਹੀ ਆਪਸ ਦੇ ਵਿੱਚ ਜਿਹੜੀ ਅਜਿਹੀਆਂ ਸਥਿਤੀਆਂ ਜਿਹੜੀਆਂ ਪੈਦਾ ਹੋ ਜਾਂਦੀਆਂ ਨੇ, ਉਹ ਜ਼ਰੂਰ ਪਾਰਟੀ ਵਾਸਤੇ, ਪਾਰਟੀ ਦੇ ਨੇਤਾਵਾਂ ਵਾਸਤੇ ਜਿਹੜੀਆਂ ਨੇ ਉਹ ਮੁਸ਼ਕਿਲ ਵਾਲੀਆਂ ਸਥਿਤੀਆਂ ਜ਼ਰੂਰ ਪੈਦਾ ਹੋ ਜਾਂਦੀਆਂ। ਬਾਕੀ ਹੁਣ ਭੁਪੇਸ਼ ਬਘੇਲ ਨੂੰ ਇੱਕ ਸੀਨੀਅਰ ਜਿਹੜੇ ਹੈਗੇ ਇੰਚਾਰਜ ਨੇ, ਨੇਤਾ ਨੇ, ਉਹ ਦੇਖਦੇ ਕਿ ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਪੈਦਾ ਹੋਈ ਧੜੇਬਾਜ਼ੀ ਆ ਉਸ ਨੂੰ ਉਹ ਕਿਸ ਤਰੀਕੇ ਨਾਲ ਨਜਿੱਠਦੇ ਹੈਗੇ ਆ। ਉਹਨਾਂ ਦੀ ਭੂਮਿਕਾ ਜਿਹੜੀ ਹੈ ਜ਼ਰੂਰ ਹੁਣ ਮਹੱਤਵਪੂਰਨ ਰਹਿਣ ਵਾਲੀ ਹੈ, ਖਾਸ ਤੌਰ ਤੇ 1 ਮਾਰਚ ਨੂੰ ਜਦੋਂ ਉਹ ਪੰਜਾਬ ਦੌਰੇ ਤੇ ਪੰਜਾਬ ਵਿੱਚ ਪਹੁੰਚਣਗੇ ਜੀ।
ਬਿਲਕੁਲ। ਚਲੋ ਅਣਖੀ ਸਾਹਿਬ, ਉਧਰ ਜਿਹੜੀ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ, ਉਹ 5 ਮੈਂਬਰੀ ਕਮੇਟੀ ਹੋਈ ਰਹਿ ਗਈ ਹੈ ਔਰ ਉਹਨਾਂ ਨੇ ਕੱਲ ਜਿਹੜੀ ਇੱਕ ਮੀਟਿੰਗ ਕੀਤੀ ਹੈ ਜਥੇਦਾਰ ਸਾਹਿਬ ਹੋਰਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿ ਅਕਾਲੀ ਦਲ ਭਰਤੀ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ ਔਰ ਉਧਰੋਂ ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹਿ ਦਿੱਤੀ ਹੈ, ਭਰੋਸਾ ਦਵਾਇਆ, ਕਹਿੰਦੇ ਕਿ 2 ਦਸੰਬਰ ਦੇ ਹੁਕਮ ਜਿਹੜੇ ਆ ਉਹ ਇਨ ਬਿਨ ਲਾਗੂ ਹੋਣਗੇ, ਲਾਗੂ ਕਰਵਾਵਾਂਗੇ।
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੂੰ ਕੱਲ੍ਹ 5 ਮੈਂਬਰ ਮਿਲੇ ਨੇ, 7 ਮੈਂਬਰੀ ਕਮੇਟੀ ਦੇ 5 ਮੈਂਬਰੀ ਕਮੇਟੀ ਜਿਹੜੀ ਮਿਲੀ ਆ, ਔਰ ਜਥੇਦਾਰ ਸਾਹਿਬ ਨੇ ਜਿਸ ਤਰੀਕੇ ਨਾਲ ਭਰੋਸਾ ਦਿੱਤਾ ਕਿ 2 ਦਸੰਬਰ ਦਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਜਾਰੀ ਹੈ ਉਸ ਨੂੰ ਇਨ ਬਿਨ ਲਾਗੂ ਕਰਾਇਆ ਜਾਵੇਗਾ, ਤੇ ਦੂਜੇ ਪਾਸੇ ਅਕਾਲੀ ਦਲ ਆਪਣੀ ਭਰਤੀ ਪ੍ਰਕਿਰਿਆ ਨੂੰ ਪੂਰਾ ਕਰ ਚੁੱਕਾ ਆ ਤੇ 1 ਮਾਰਚ ਨੂੰ ਹੋ ਸਕਦਾ ਕਿ ਸ਼ਾਇਦ ਉਹ ਪ੍ਰਧਾਨਗੀ ਵੀ ਜਿਹੜੀ ਉਹ ਐਲਾਨ ਜਿਹੜਾ ਕਰਵਾ ਦੇ ਜਾਂ ਪ੍ਰਧਾਨਗੀ ਦੀ ਚੋਣ ਵੀ ਜਿਹੜੀ ਉਹ ਹੋ ਸਕਦੀ ਆ। ਹੁਣ ਇਸ ਸਾਰੀ ਸਥਿਤੀ ਦੇ ਵਿੱਚ ਇੱਕ ਟਕਰਾਅ ਦੀ ਜਿਹੜੀ ਸਥਿਤੀ ਆ ਸੁਖਵਿੰਦਰ ਜੀ ਜ਼ਰੂਰ ਬਣ ਗਈ ਆ, ਖਾਸ ਤੌਰ ਤੇ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਆਪਣੇ ਆਪ ਨੂੰ ਬੇਬਸ ਮਹਿਸੂਸ ਕਰ ਰਹੇ ਆ ਔਰ ਜਿਸ ਤਰੀਕੇ ਨਾਲ ਉਹਨਾਂ ਦੀ ਇਹ ਸਟੇਟਮੈਂਟ ਆਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਜਿਹੜੇ ਹੁਕਮ ਹੁੰਦੇ ਆ ਉਹ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਹੀ ਰਹਿ ਜਾਂਦੇ, ਬਾਹਰ ਉਹਨਾਂ ਦੀ ਕੋਈ ਵੁੱਕਤ ਜਿਹੜੀ ਨਹੀਂ ਹੁੰਦੀ। ਇਸ ਗੱਲ ਦਾ ਤਿੱਖਾ ਪ੍ਰਤੀਕਰਮ ਵਿਦੇਸ਼ਾਂ ਵਿੱਚ ਬੈਠੀ ਸੰਗਤ ਵਿੱਚ ਵੀ ਹੋਇਆ ਤੇ ਪੰਜਾਬ ਦੇ ਵਿੱਚ ਵੀ ਜਿਹੜਾ ਹੁੰਦਾ ਦਿਖਾਈ ਦੇ ਰਿਹਾ। ਹੁਣ giani raghbir singh ਉਹਨਾਂ ਨੇ ਜਿਸ ਤਰੀਕੇ ਨਾਲ 5 ਮੈਂਬਰੀ ਕਮੇਟੀ ਨੂੰ ਭਰੋਸਾ ਦਿੱਤਾ ਤੇ 5 ਮੈਂਬਰੀ ਕਮੇਟੀ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਤੇ ਵਿਸ਼ਵਾਸ ਕਰਕੇ ਆਪਣੀ ਮੁਹਿੰਮ ਨੂੰ ਅੱਗੇ ਚਲਾ ਰਹੀ ਹੈ, ਸਿੱਧੂ ਜੀ, ਇਹ ਪੰਥਕ ਧਿਰਾਂ ਦੇ ਵਿੱਚ ਟਕਰਾਓ ਦੀ ਜਿਹੜੀ ਸਥਿਤੀ ਜ਼ਰੂਰ ਪੈਦਾ ਜਿਹੜੀ ਕਰ ਸਕਦੀ ਆ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਜਿਸ ਤਰੀਕੇ ਨਾਲ ਹੁਣ ਇਹ ਇਲਜ਼ਾਮ ਲੱਗਣ ਲੱਗ ਪਏ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਇਹ ਭੱਜ ਰਹੀ ਜਾਂ ਭਾਂਜਦੀ ਰਹੀ ਆ, ਤਾਂ ਸਿੱਧਿਆਂ ਸ਼ਬਦਾਂ 'ਚ ਅਸੀਂ ਇਹ ਗੱਲ ਕਹਿ ਸਕਦੇ ਕਿ ਇਸ ਦੀ ਵੱਡੀ ਕੀਮਤ ਜਿਹੜੀ ਆ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਭਵਿੱਖ ਦੇ ਵਿੱਚ ਤਾਰਨੀ ਪਵੇ, ਕਿਉਂਕਿ ਹੁਣ ਜਿਹੜੀਆਂ ਸਥਿਤੀਆਂ ਇਹੋ ਜਿਹੀਆਂ ਬਣ ਗਈਆਂ ਨੇ ਜਾਂ ਇਹ ਸਥਿਤੀਆਂ ਦਰਸਾਈਆਂ ਜਾਣ ਦਾ ਯਤਨ ਕੀਤਾ ਜਾ ਰਿਹਾ ਕਿ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਲੈਣ ਦੇ ਮੂਡ 'ਚ ਆ। ਜਿਸ ਤਰੀਕੇ ਨਾਲ giani harpreet ਸਿੰਘ ਹੋਣਾਂ ਦੀਆਂ ਸਟੇਟਮੈਂਟਾਂ ਆ ਰਹੀਆਂ ਕਿ ਹਾਂ ਵੀ ਜਿਸ ਨੇ ਵੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਉਸ ਦਾ ਕੁਝ ਨਹੀਂ, ਬਹੁਤ ਉਹਨਾਂ ਦੀ ਤਿੱਖੇ ਬਿਆਨਬਾਜ਼ੀ ਜਿਹੜੀ ਉਹ ਆ ਰਹੀ ਆ। ਤੇ ਇਸ ਵੇਲੇ ਜਿਹੜੀ ਲੜਾਈ ਹੈ ਸੁਖਵਿੰਦਰ ਜੀ, ਉਹ ਭਰਤੀ ਪ੍ਰਕਿਰਿਆ ਨੂੰ ਨਾ ਲੈ ਕੇ, ਮਤਲਬ ਭਰਤੀ ਪ੍ਰਕਿਰਿਆ ਵਾਲੀ ਤਾਂ ਗੱਲ ਹੀ ਵੱਖਰੀ ਹੋ ਗਈ ਆ। ਹੁਣ ਤਾਂ ਇਹ ਗੱਲ ਚੱਲ ਪਈ ਹੈ ਕਿ 2 ਦਸੰਬਰ ਦਾ ਹੁਕਮਨਾਮਾ ਇਨ ਬਿਨ ਲਾਗੂ ਹੋਊਗਾ ਜਾਂ ਨਹੀਂ ਹੋਊਗਾ। ਹੁਣ ਅਜਿਹੀ ਸਥਿਤੀ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ giani raghbir singh ਹੁਣਾਂ ਦੀ ਭੂਮਿਕਾ ਦੀ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਹੈ। ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਥੇਦਾਰ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਦੀ ਤਾਂ ਕੀ ਜਥੇਦਾਰ ਸਾਹਿਬ ਫਿਰ ਇਸ ਪਦਵੀ ਤੋਂ ਮੁਕਤ ਹੋ ਜਾਣਗੇ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਕੋਈ ਸਖਤ ਫੈਸਲਾ ਲੈਣਗੇ? ਪ੍ਰਸ਼ਨ ਸੁਖਵਿੰਦਰ ਜੀ ਇਹ ਬਣਦਾ ਔਰ ਲੋਕਾਂ ਦੀਆਂ ਨਜ਼ਰਾਂ ਵੀ ਇਸ ਮੁੱਦੇ ਤੇ ਟਿਕੀਆਂ ਨੇ। ਹੁਣ ਭਰਤੀ ਪ੍ਰਕਿਰਿਆ ਵਾਲੀ ਗੱਲ ਜਿਹੜੀ ਹੁਣ ਪਿੱਛੇ ਜਾ ਪਈ ਆ, ਹੁਣ ਹੁਕਮਨਾਮਿਆਂ ਨੂੰ ਲਾਗੂ ਕਰਾਉਣ ਦੀ ਸੁਖਵਿੰਦਰ ਜੀ ਗੱਲ ਜਿਹੜੀ ਉਹ ਸਾਹਮਣੇ ਆ ਰਹੀ ਹੈ। ਦੇਖਦੇ ਹਾਂ giani raghbir singh ਹੁਣੀ ਇਹਦੇ ਸੰਬੰਧੀ ਹੁਣ ਅਗਲਾ ਫੈਸਲਾ ਜਿਹੜਾ ਉਹ ਕੀ ਲੈਂਦੇ ਨੇ। ਬੇਸ਼ੱਕ ਉਹਨਾਂ ਨੇ ਹੌਸਲਾ ਤਾਂ ਦੇ ਦਿੱਤਾ, ਫੈਸਲਾ ਤਾਂ ਉਹਨਾਂ ਨੇ ਕਰ ਦਿੱਤਾ, ਪਰ ਅਸਲੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਣਾ ਕਿ ਜੇਕਰ ਅਕਾਲੀ ਦਲ ਉਹਨਾਂ ਦੇ ਹੁਕਮਾਂ ਨੂੰ ਅਜੇ ਵੀ ਨਹੀਂ ਮੰਨਦਾ ਤਾਂ ਫਿਰ ਉਹਨਾਂ ਦਾ ਅਗਲਾ ਕਦਮ ਜਿਹੜਾ ਉਹ ਕੀ ਹੋਵੇਗਾ, ਇਹਦੇ ਉੱਤੇ ਨਜ਼ਰਾਂ ਸੁਖਵਿੰਦਰ ਜੀ ਜ਼ਰੂਰ ਟਿਕੀਆਂ ਨੇ ਜੀ।